ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸਵੱਦੀ ਖੁਰਦ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਲੁਧਿਆਣਾ ਆ ਗਿਆ। ਤੇ ਜਦੋਂ ਆਪਾਂ ਜਗਰਾਵਾਂ ਤੋਂ ਸਿੱਧਵਾਂ ਬੇਟ ਨੂੰ ਜਾਈਏ ਤਾਂ ਜਗਰਾਵਾਂ ਤੋਂ 1 ਕਿਲੋਮੀਟਰ ਦੀ ਦੂਰੀ ਤੇ ਵਸਿਆ ਇਹ ਨਗਰ ਸਵੱਦੀ ਖੁਰਦ ਆ। ਤੇ ਪਰਿਵਾਰ ਬਾਈ ਦਾ, ਇਹਦਾ ਵੀ ਵੀਰ ਦਾ ਸਾਰਾ ਬਾਹਰ ਸੈਟਲ ਆ, ਪੱਕੇ ਆ। ਤੇ ਉਹਦੇ ਕਾਰਨ ਅੱਜ ਇਸ ਘਰੋਂ ਤੁਹਾਨੂੰ ਸੱਜਣੋ ਚਾਰ ਪੰਜ ਜਿਹੜੇ ਸੰਦ ਫੋਰ ਸੇਲ ਵਿਕਾਊ ਆ। ਬਾਕੀ ਆਪਾਂ ਡਿਟੇਲ ਬਾਈ ਤੋਂ ਲਈ ਚੱਲਾਂਗੇ। ਜਿਹੜੀ ਚੀਜ਼ ਪਸੰਦ ਆ ਗਈ, ਆ ਕੇ ਵੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਮੰਨ ਕੇ ਚੱਲਿਓ, ਨੋਟ ਕਰ ਲਓ, ਇੱਕ ਸਾਹਮਣੇ ਚੱਲਦਾ ਸਕਰੀਨ ਤੇ ਫਾਰਮ ਟਰੈਕ 60 ਸਕਾਰਪੀਓ ਗੱਡੀ, ਕਿਹੜਾ ਮਾਡਲ ਆ, ਹਿਸਾਬ ਕਿਤਾਬ ਸਾਰੀ ਗੱਲਬਾਤ ਪੁੱਛ ਕੇ ਦੱਸਾਂਗੇ। ਦੋ ਆਲੂ ਬੀਜਣ ਤੇ ਆਲੂ ਪੱਟਣ ਵਾਲੀ ਮਸ਼ੀਨ, ਇੱਕ ਟਰਾਲੀ, ਇਹ ਚੀਜ਼ਾਂ ਜਿਹੜੀਆਂ ਇਸ ਵੇਲੇ ਇਸ ਘਰੇ ਸੱਜਣੋਂ ਵਿਕਾਊ ਆ। ਆਜੋ ਇਧਰੋਂ ਦੋ ਸਾਧਨਾਂ ਦੀ ਜਾਣਕਾਰੀ ਲੈ ਕੇ ਤੇ ਬਾਕੀ ਜਿਹੜੇ ਸੰਦ ਉਹ ਮਗਰ ਖੜੇ ਆ। ਤੇ ਇਹ ਬਾਈ ਹਰੀ ਵੀ ਸੱਜਣੋਂ ਫਿਰ ਮੰਨ ਲਓ ਵੀ ਉਧਰ ਆਪਣਾ ਪਰਿਵਾਰ ਸੈੱਟ ਆ ਤੇ ਜਵਾਕਾਂ ਕੋਲੇ ਜਾ ਰਹੇ ਆ। ਆਜੋ ਲਈਏ ਜਾਣਕਾਰੀ, ਟਰੈਕਟਰ ਤੋਂ ਹੀ ਆਪਾਂ ਸ਼ੁਰੂ ਕਰ ਲੈਨੇ ਆ ਤੇ ਮਗਰ ਅੱਗੇ ਸਾਰੇ ਜਿਹੜੇ ਸੰਦ ਵਿਕਾਊ ਉਹ ਵਿਖਾਉਣੇ ਆ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਬਹੁਤ ਵਧੀਆ, ਠੀਕ ਠਾਕ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਤੇ ਆਪਣਾ ਨਾਂ ਦੱਸੀਏ ਪਹਿਲਾਂ ਤਾਂ।
ਅਵਤਾਰ ਸਿੰਘ ਗਰੇਵਾਲ ਜੀ, ਸਵੱਦੀ ਖੁਰਦ ਪਿੰਡ ਜੀ।
ਅਵਤਾਰ ਸਿੰਘ ਗਰੇਵਾਲ, ਸਵੱਦੀ ਖੁਰਦ, ਹਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਆਪਾਂ ਬਾਹਰ ਆਪਣੇ ਬੱਚੇ ਸੈੱਟ ਆ ਤੇ ਉਹਦੇ ਕਾਰਨ ਹੀ ਹਨਾ ਸੰਦ।
ਹਾਂਜੀ ਹਾਂਜੀ, ਬੱਚੇ ਬਾਹਰ ਆ ਜੀ, ਹੁਣ ਆਪਾਂ ਸਮਾਨ ਸਾਰਾ ਤਾਂ ਵੇਚਣ ਲੱਗੇ ਆ ਜੀ, ਟਰੈਕਟਰ ਦਾ, ਸਕਾਰਪੀਓ ਆ ਜੀ, ਹਾਂਜੀ।
ਤੇ ਇੱਕ ਆਲੂ ਬੀਜਣ ਵਾਲੀ ਮਸ਼ੀਨ, ਇੱਕ ਪੱਟਣ ਵਾਲੀ,
ਹਾਂਜੀ ਹਾਂਜੀ, ਇੱਕ ਆਲੂ ਬੀਜਣ ਵਾਲੀ, ਇੱਕ ਪੱਟਣ ਵਾਲੀ ਜੀ, ਹਾਂਜੀ, ਇੱਕ ਟਰਾਲਾ ਜੀ, ਹਾਂਜੀ ਹਾਂਜੀ।
ਇੱਕ ਟਰਾਲਾ, ਹਨਾ?
ਹਾਂਜੀ ਹਾਂਜੀ।
ਤੇ ਇਹ ਆਪਣੇ ਕੋਲੇ 5-6 ਸਾਧਨ ਜਿਹੜੇ ਇਹ ਵਿਕਾਊ ਅੱਜ।
ਹਾਂਜੀ ਹਾਂਜੀ, ਅੱਜ
ਤੇ ਆਪਣਾ ਨੰਬਰ ਜੀ?
ਨੰਬਰ 98146 ਜੀ, 58155 ਜੀ।
ਹਾਂਜੀ, ਵੈਸੇ ਤਾਂ ਸਕਰੀਨ ਤੇ ਵੀ ਚੱਲੂਗਾ। ਤੇ ਜੇ ਆ ਟਰੈਕਟਰ ਦੀ ਗੱਲ ਕਰੀਏ ਤਾਂ ਇਹ ਮਾਡਲ ਕਿਹੜਾ ਜੀ?
ਹਾਂਜੀ, ਸਕਰੀਨ ਤੇ ਲਾ। ਇਹ 9 ਮਾਡਲ ਆ ਜੀ।
ਓਕੇ
ਹਾਂਜੀ, ਪੂਰਾ ਵਧੀਆ, ਚਾਰੇ ਟਾਇਰ ਨਵੇਂ ਪਾਏ ਹੋਏ ਆ।
ਓਕੇ, ਚਾਰੇ ਟਾਇਰ ਨਵੇਂ ਆ, 9 ਮਾਡਲ ਆ।
ਹਾਂਜੀ ਹਾਂਜੀ ਹਾਂਜੀ।
ਤੇ ਮੰਨ ਲਓ ਵੀ ਆਪਾਂ ਵਾਹੀ ਕਰਦੇ ਹੀ ਸੀ ਇਹਦੇ ਨਾਲ, ਸਟਾਰਟ ਆ ਨਾ ਇਸ ਵੇਲੇ?
ਹਾਂ, ਵਾਹੀ ਕਰਦੇ ਸੀਗੇ ਜੀ। ਹਾਂ, ਪੂਰਾ ਸਟਾਰਟ ਆ, ਸਟਾਰਟ ਕਰਕੇ ਦਿਖਾਵਾਂ।
ਨਹੀਂ ਚਲੋ ਉਹ ਤਾਂ ਕੋਈ ਨਹੀਂ, ਜਿਹੜਾ ਸੱਜਣ ਆ ਗਿਆ ਤੇ ਸੈਲਫ ਮਾਰੂਗਾ ਤੇ ਓਕੇ ਰਿਪੋਰਟ ਹੋਊਗਾ।
ਸਟਾਰਟ ਚਾਲੂ ਹਾਲਤ ਜਾਈ ਜਮਾ।
ਠੀਕ ਆ। ਤੇ ਗਰੇਵਾਲ ਸਾਹਿਬ ਫਿਰ ਇਹ ਆਪਾਂ ਜੇ ਟਰੈਕਟਰ ਦੀ ਗੱਲ ਕਰੀਏ, ਬਾਕੀ ਤਾਂ ਆਪਾਂ ਸਾਰਾ ਵਿਖਾਉਣੇ ਆ ਹਜੇ ਤਸੱਲੀ ਨਾ, ਤੇ ਇਹਦਾ ਰੇਟ ਕੀ ਰੱਖਾਂਗੇ?
ਹਾਂਜੀ। ਇਹਦਾ ਰੇਟ 3 ਲੱਖ ਆ ਜੀ।
ਇਹਦੀ ਡਿਮਾਂਡ ਕਰਦੇ 3 ਲੱਖ ਤੇ ਜਿਹੜਾ ਭੈਣ ਭਰਾ ਫੋਨ ਲਾਊਗਾ ਉਹਦਾ ਪਿਆਰ ਮੁਹੱਬਤ ਕਰ ਦਿਆਂਗੇ।
ਹਾਂ ਜਿਹੜਾ, ਹਾਂਜੀ ਹਾਂਜੀ, ਤੁਹਾਡਾ ਨਾਂ ਲੈ ਕੇ ਆਊਗਾ ਜੀ 10-20 ਹਜ਼ਾਰ ਛੱਡ ਦਾਂਗੇ ਜੀ, ਹੋਰ ਦੱਸੋ।
ਅੱਛਾ, ਵੀ ਜਿਹੜਾ ਕਹੂਗਾ ਵੀਡੀਓ ਵੇਖ ਕੇ ਆ ਗਿਆ।
ਹਾਂ, ਵੀਡੀਓ ਦੇਖ ਕੇ 20,000 ਛੱਡ ਦਾਂਗੇ ਜੀ।
ਠੀਕ ਆ। ਤੇ ਬਾਕੀ ਹੁਣ ਆਪਾਂ ਟਰੈਕਟਰ ਵਿਖਾ ਦਈਏ। ਤੇ ਇਹ ਨਾਂ ਨੂੰ ਇਹਦੀ ਆਰਸੀ ਆਪਣੇ ਨਾਂ ਹੀ ਹੈ ਜੀ?
ਹਾਂ, ਆਪਣੇ ਨਾਂ ਜੀ, ਮੇਰੇ ਨਾਂ ਜੀ।
ਠੀਕ ਆ। ਆਪਾਂ ਨਵਾਂ ਕਢਾਇਆ ਸੀ ਕਿ ਲਿਆ ਸੀ?
ਨਾ ਚਾਪਾ ਚੱਲਦਾ ਲਿਆ ਸੀਗਾ ਜੀ,
ਚੱਲਦਾ ਲਿਆ ਸੀ ਤੇ ਟਾਇਰ ਟੂਰ ਆਪਾਂ ਨਵੇਂ ਪਾਏ ਆ, ਹਨਾ?
ਟਾਇਰ ਪਾਏ ਸੀਗੇ ਨਵੇਂ।
ਤੇ ਬਾਕੀ ਗੇਅਰ ਗੂਰ ਦਾ ਓਕੇ ਜਮਾ?
ਹਾਂ, ਜਮਾ ਓਕੇ, ਬਾਹ ਕੇ ਲੈ ਜਾਣਾ।
ਅੱਛਾ ਠੀਕ ਆ, ਵੀ ਜਿਹੜਾ ਲੀਕਿੰਗ ਲੂਕਿੰਗ ਜਮਾ ਨਹੀਂ ਹੈ ਨਾ?
ਹਾਂ, ਜਮਾ ਨਹੀਂ, ਓਕੇ ਜੀ।
ਓਕੇ ਰਿਪੋਰਟ ਜਮਾ ਟਰੈਕਟਰ ਆ। ਬਾਕੀ ਸੱਜਣੋ ਤੁਸੀਂ ਇਹ ਚੀਜ਼ ਮੰਨ ਕੇ ਚੱਲੋ ਵੀ ਖਰੀਦਣੀ ਆ ਤੇ ਆ ਕੇ ਵੇਖ ਸਕਦੇ। ਚਾਰੇ ਟਾਇਰ ਇਹ ਨੋਟ ਕਰ ਲਓ, MRF ਦੇ ਪਾਏ ਵੇ ਆ, ਐ ਨਹੀਂ ਹੈਗਾ ਕੋਈ ਦੇਸੀ ਚੀਜ਼ ਆ। ਤੇ ਸ਼ੌਂਕ ਸੀਗਾ ਬਾਈ ਨੂੰ, ਮੰਨ ਲਓ ਪਹਿਲਾਂ ਪੂਰਾ ਹੀ ਸਾਰੇ ਸੰਦ ਆ, ਤੁਹਾਨੂੰ ਮੈਂ ਮਗਰ ਜਾ ਕੇ ਵਿਖਾਊਂਗਾ ਤੇ ਕਈ ਕਾਰਨ ਜਿਹੜੇ ਬਣ ਜਾਂਦੇ ਆ। ਇਹ 19 ਨੰਬਰ ਕਿੱਥੋਂ ਦਾ ਭਲਾ ਜੀ?
ਇਹ ਬਰਨਾਲੇ ਦਾ, ਬਰਨਾਲੇ ਦਾ।
ਬਰਨਾਲੇ ਦਾ 19 ਨੰਬਰ ਆ। ਹਾਂ ਠੀਕ ਆ, ਧੰਨਵਾਦ। ਤੇ ਆਹ ਗੱਡੀ ਆਪਣੀ ਸਕਾਰਪੀਓ ਜੀ, ਇਹ ਮਾਡਲ ਕਿਹੜਾ ਜੀ?
ਹਾਂਜੀ, ਇਹ 9 ਮਾਡਲ ਇਹ ਹੈ ਜੀ।
9 ਹੀ ਟਰੈਕਟਰ ਆ ਤੇ 9 ਹੀ ਗੱਡੀ ਆ, 9 ਹੀ ਰੱਖੇ ਸਾਰੇ ਸਾਧਨ।
ਹਾਂਜੀ ਹਾਂਜੀ, 9। ਹਾਂਜੀ ਹਾਂਜੀ, ਹਾਂ ਹੈਗੀ ਹੈ ਜੀ, ਪਾਸਿੰਗ ਹੈਗੀ ਹੈ ਜੀ।
ਤੇ ਇਹਦੀ ਪਾਸਿੰਗ ਪੂਸਿੰਗ ਹੈਗੀ ਆ ਨਾ, ਵੀ ਜਿਹੜਾ ਸੱਜਣ ਆਊਗਾ ਹਨਾ ਤੇ ਉਹ ਆਪਦੀ ਆਰਸੀ ਤੋਂ ਚੈੱਕ ਕਰੇ ਪਾਸਿੰਗ, ਬੀਮਾ ਪ੍ਰਦੂਸ਼ਣ
ਹਾਂਜੀ ਹਾਂਜੀ, ਹਾਂ ਚੈੱਕ ਕਰ ਲਿਆ ਆਪਦਾ, ਸਾਰਾ ਕੁਝ ਹੈਗਾ ਜੀ, ਟਾਇਰ ਟੂਰ ਨਵੇਂ ਪਾਏ ਆ ਸਾਰੇ ਗੱਡੀ ਦੇ।
ਓਕੇ, ਵੀ ਸਾਰੇ ਕਾਗਜ਼ ਪੱਤਰ ਕੰਪਲੀਟ ਮਿਲਣਗੇ ਵੀ ਜਿਹੜਾ ਵੀ ਆ ਗਿਆ।
ਹਾਂਜੀ ਹਾਂਜੀ, ਸਾਰਾ ਕੁਝ। ਹਾਂਜੀ ਹਾਂਜੀ,
ਤੇ ਬਾਕੀ ਆਪਾਂ ਮੰਨ ਲਓ ਵੀ ਚਲਾਉਂਦੇ ਹੀ ਆ ਇਹਨੂੰ, ਚੱਲਦੀ ਆ ਆਉਣ ਜਾਣ ਨੂੰ ਘਰੇਲੂ ਹਨਾ, ਘਰੇ ਰੱਖੀ ਸੀ ਵੱਡੀ ਗੱਡੀ।
ਹਾਂ ਚੱਲਦੀ ਹੈ ਜੀ, ਘਰੇਲੂ ਰੱਖੀ ਆਉਣ ਜਾਣ ਨੂੰ।
ਤੇ ਇਹ ਆ ਗਿਆ ਮੋਗੇ ਦਾ ਨੰਬਰ 29 ਹੈ ਨਾ, ਇਹ ਵੀ ਆਪਣੇ ਨਾਂ ਹੀ ਹੋਣੀ ਆ, ਆਪਣੇ ਨਾਂ ਹੀ ਆ ਵਾਕਿਆ ਹੀ।
ਇਹ ਮੋਗੇ ਦਾ ਨੰਬਰ ਆ ਜੀ। ਹਾਂ, ਨਾ ਹੀ ਹੈ ਜੀ ਆਪਣੇ।
ਵਿੱਚੋਂ ਵੀ ਤੁਹਾਨੂੰ ਮੈਂ ਵਿਖਾਉਣਾ ਸੱਜਣੋ, ਖੋਲ ਖਾਲ ਕੇ ਟਾਇਰ ਚਾਰੇ ਜਿਹੜੇ ਇਹ ਵੀ ਨਵੇਂ ਪਾਏ ਹੋਏ ਆ ਬਾਈ ਨੇ ਦੱਸਣ ਮੁਤਾਬਕ ਆ। ਤੇ ਬਾਕੀ ਸਟਿੱਪਣੀ ਸਟੁੱਪਣੀ ਓਕੇ ਆ ਜੀ?
ਹਾਂ ਓਕੇ ਹੈ ਜੀ।
ਠੀਕ ਆ। ਲਓ ਵੀ ਸੱਜਣੋ, ਕੰਡੀਸ਼ਨ ਜਿਹੜੀ ਉਹ ਤੁਸੀਂ ਵਿੱਚੋਂ ਚੈੱਕ ਕਰ ਲਓ। ਬਾਕੀ ਆਪਣੀ ਰਿਕੁਐਸਟ ਬੇਨਤੀ ਹੁੰਦੀ ਹੈ ਵੀ ਜਿਹੜੇ ਸੱਜਣ ਨੇ ਖਰੀਦਣੀ ਉਹਨੇ ਆਪਦੀ ਤਸੱਲੀ ਜ਼ਰੂਰ ਕਰਨੀ ਹੁੰਦੀ ਆ। ਸਾਡਾ ਜਿੰਨਾ ਕੁ ਕੰਮ ਹੈ ਯਾਰ ਉਹ ਤੁਹਾਨੂੰ ਮੈਂ ਹਰ ਪੱਖ ਤੋਂ ਇਹ ਚੀਜ਼ਾਂ ਜਿਹੜੀਆਂ ਵਿਖਾ ਦਿੰਦਾ, ਵੇਖੋ। ਤੇ ਬਾਕੀ ਹੈਵੀ ਗੱਡੀਆਂ 'ਚ ਆ ਜਾਂਦੀਆਂ ਇਹ ਕਰਮਾਂ ਵਾਲੀਆਂ। 9 ਮਾਡਲ ਆ ਸਕਾਰਪੀਓ, ਲਾਈਵ ਵੀ ਲੱਗੇ ਆ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ। ਤੇ ਬਾਕੀ ਘਰੇ ਮੰਨ ਲਓ ਵੀ ਇਹਨਾਂ ਨੇ ਆਪਦੇ ਪਰਿਵਾਰਿਕ ਤੌਰ ਤੇ ਚਲਾਈ ਆ, ਜਿੰਨੀ ਕੁ ਆਮ ਆਪਾਂ ਘਰਾਂ 'ਚ ਚਲਾਉਣੇ ਆ, ਕੋਈ ਵਾਧੂ। ਤੇ ਇਹਦੀ ਡਿਮਾਂਡ ਕੀ ਰੱਖਾਂਗੇ ਜੀ?
ਇਹਦਾ ਡਿਮਾਂਡ 3.5 ਲੱਖ ਆ ਜੀ।
ਇਹਦੀ 3.5 ਲੱਖ ਤੇ ਉਹਦੇ ਚੋਂ ਵੀ ਪਿਆਰ ਮੁਹੱਬਤ
ਹਾਂਜੀ ਹਾਂਜੀ, ਹਾਂ ਉਹ ਚੋਂ ਕਰ ਦਾਂਗੇ ਆਪਾਂ, ਵੀਡੀਓ ਤੇ ਦੇਖ ਕੇ ਆਊਗਾ ਕਰ ਦਾਂਗੇ, ਫੁੱਲ ਮਾਣ ਕਰ ਦਾਂਗੇ ਜੀ।
ਓਕੇ ਰਿਪੋਰਟ 3.5 ਲੱਖ ਰੁਪਈਆ ਹਨਾ।
ਹਾਂਜੀ ਹਾਂਜੀ,
ਠੀਕ ਆ। ਬਾਕੀ ਜਿਹੜਾ ਲੈ ਗਿਆ ਹਨਾ ਯਾਦ ਕਰੂ
ਹਾਂ ਹਾਂ, ਪੂਰੀ ਘੈਂਟ ਆ ਜੀ ਗੱਡੀ।
ਹਨਾ, ਚੱਲਦੀ ਜੰਮ ਕੇ।
ਹਾਂ ਪੂਰੀ।
ਠੀਕ ਆ, ਧੰਨਵਾਦ। ਬਾਕੀ ਆ ਕੇ ਵੇਖਿਓ। ਤੇ ਆਜੋ ਜਿਹੜੇ ਸਾਧਨ ਸਾਡੇ ਮੰਨ ਲਓ ਗਰੇਵਾਲ ਸਾਹਿਬ ਨੇ ਮਗਰ ਵਿਕਾਊ ਲਾਏ ਆ, ਉਹਨਾਂ ਦੀ ਵੀ ਜਿਹੜੀ ਜਾਣਕਾਰੀ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰੀਏ।
ਹਾਂ
ਇਹ ਆ ਗਈ ਸੱਜਣੋ ਆਲੂ ਪੱਟਣ ਵਾਲੀ ਮਸ਼ੀਨ।
ਤੇ ਇਹਦੀ ਮਹਾਰਾਜ ਜੀ ਕੀ ਕੰਡੀਸ਼ਨ ਆ, ਕੀ ਹਿਸਾਬ ਕਿਤਾਬ ਰਹੂਗਾ?
ਇਹ ਜੀ ਭਾਈ ਡਰੋਲੀ ਤੋਂ ਬਣਾਈ ਸੀ ਮਸ਼ੀਨ ਇਹ।
ਡਰੋਲੀ ਭਾਈ ਮੋਗੇ ਕੋਲੇ ਹਨਾ?
ਮੋਗੇ ਕੋਲੇ ਬਣਾਈ ਸੀ, ਹਾਂਜੀ ਹਾਂਜੀ।
ਠੀਕ ਆ, ਉੱਥੇ ਬਣਦੀਆਂ ਬਹੁਤ ਟੌਪ ਦੀਆਂ ਇਹ।
ਹਾਂਜੀ ਹਾਂਜੀ।
ਠੀਕ ਆ।
ਇਹ 4 ਸਾਲ ਹੋਏ ਆ ਬਣੀ ਨੂੰ।
4 ਸਾਲ ਇਹਨੂੰ ਬਣੀ ਨੂੰ ਹੋ ਗਏ।
ਹਾਂਜੀ ਹਾਂਜੀ।
ਠੀਕ ਆ, ਤੇ ਮੰਨ ਲਓ ਵੀ ਊਂ ਚਾਲੂ ਓਕੇ ਰਿਪੋਰਟ ਆ?
ਉਹ ਪੂਰੀ ਚੱਲਦੀ ਆ ਜੀ, ਚਲਾ ਕੇ ਲੈ ਜਾਣਾ, ਕੋਈ ਮਰਜ਼ੀ ਚਲਾ ਕੇ ਲੈ ਜਾ, ਚੱਲਦੀ ਆ ਪੂਰੀ ਓਕੇ।
ਹਾਂ ਠੀਕ ਆ, ਤੇ ਅਗਲਾ ਆਪਦੀ ਤਸੱਲੀ ਕਰ ਲੇ ਹਨਾ, ਕਿਉਂਕਿ ਜਿਹਨੇ ਵੀ ਪੈਸੇ ਖਰਚਣੇ ਆ ਤੇ ਆ ਕੇ ਵੇਖੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ।
ਤੇ ਆਲੂ ਪੱਟਣ ਵਾਲੀ ਮਸ਼ੀਨ ਜੇ ਲੱਭਦੇ ਸੀ ਤਾਂ ਕਨੈਕਟ ਕਰ ਲਿਓ, ਸੀਜ਼ਨ ਹਰ ਟਾਈਮ ਹੀ ਹੁਣ ਚੱਲੀ ਜਾਂਦਾ ਇਹਨਾਂ ਦਾ। ਤੇ ਇਹਦਾ ਰੇਟ ਕੀ ਰੱਖਾਂਗੇ ਜੀ?
ਇਹਦਾ ਰੇਟ 45 ਲੱਖ ਆ, 45,000, 45,000।
45,000। ਡਰੋਲੀ ਭਾਈ ਦੀ ਬਣੀ ਵੀ ਆਲੂ ਪੱਟਣ ਵਾਲੀ ਮਸ਼ੀਨ, 45,000 ਰੁਪਈਆ ਡਿਮਾਂਡ, ਮੌਕੇ ਤੇ ਪਿਆਰ ਮੁਹੱਬਤ ਜਿੰਨਾ ਕੁ ਤੁਸੀਂ ਕਰਾ ਲਓਗੇ ਸੱਜਣੋ।
ਮੌਕੇ ਤੇ ਵੀਡੀਓ ਦੇਖ ਕੇ ਆਊਗਾ, ਘੱਟ ਕਰ ਦਾਂਗੇ।
ਠੀਕ ਆ, ਧੰਨਵਾਦ ਧੰਨਵਾਦ ਧੰਨਵਾਦ। ਤੇ ਇੱਕ ਆਪਣੇ ਕੋਲੇ ਅੱਗੇ ਬੀਜਣ ਵਾਲੀ ਵੀ ਆ, ਤੇ ਇੱਕ ਸੱਜਣੋ ਆਹ ਲੋਡ ਕੀਤੀ ਖੜੀ ਆ ਜਿਪਸੀ, ਇਹ ਵੀ ਵਿਕਾਊ ਆ, ਇਹਦੀ ਵੀ ਜਾਣਕਾਰੀ ਆਪਾਂ ਇਧਰੋਂ ਲੈ ਹੀ ਲਈਏ। ਇਹਦਾ ਕੀ ਹਿਸਾਬ ਕਿਤਾਬ ਆ ਮਹਾਰਾਜ ਜੀ?
ਇਹ ਜਰਸੀ ਦਾ ਥੋੜਾ ਮਾੜਾ ਜਿਹਾ ਕੰਮ ਹੁੰਦਾ ਜੀ ਇਹਦਾ, ਖੜੀ ਕਰਕੇ ਇਹਨੂੰ ਸਾਲ ਹੋ ਗਿਆ ਖੜੀ, ਜਵਾਕ ਛੱਡ ਕੇ ਚਲੇ ਗਏ ਸੀ ਬਾਹਰ ਕਨੇਡਾ ਚਲੇ ਗਏ ਸੀ, ਨਾ ਚਲਾਈ ਨਹੀਂ, ਉਹ ਖੜੀ ਆ।
ਠੀਕ ਆ, ਤੇ ਫਿਰ ਆਪਾਂ ਚਲਾਈ ਨਹੀਂ। ਓਕੇ, ਇਹ ਖੜੀ ਆ। ਇਹਦਾ ਮਾਡਲ ਮੂਡਲ ਕੋਈ ਪਤਾ ਕਿ ਨਹੀਂ?
ਹਾਂਜੀ ਹਾਂਜੀ। ਇਹਦਾ ਮਾਡਲ 96 ਮਾਡਲ ਵਾਲੀ ਕਾਪੀ ਕੂਪੀ ਹੈਗੀ ਇਹਦੀ।
ਕਾਪੀ ਹੈਗੀ 96 ਮਾਡਲ ਆ।
ਹਾਂਜੀ ਹਾਂਜੀ।
ਬਾਕੀ ਆਪਣੇ ਨਾਂ ਹੀ ਕਿ ਪਿਛਲੇ ਹਜੇ?
ਆਪਣੇ ਨਾਮ ਮੇਰੇ ਨਾਮ ਜੀ।
ਆਪਣੇ ਨਾਂ ਹੀ ਸਾਰਾ ਸਾਧਨ ਹਨਾ।
ਹਾਂਜੀ ਹਾਂਜੀ।
ਠੀਕ ਆ, ਇਹਦਾ ਫਿਰ ਡਿਮਾਂਡ ਕੋਈ ਸੋਚਿਆ?
ਹਾਂਜੀ, ਇਹਦਾ 2 ਲੱਖ ਦੀ ਦੇ ਦਾਂਗੇ ਜੀ।
ਇਹ 2 ਲੱਖ ਰੁਪਏ ਦੀ ਦੇ ਦਿਆਂਗੇ ਜੇ ਕੋਈ ਜੈਪਸੀ ਲੈਣ ਦਾ ਚਾਹਵਾਨ ਭੈਣ ਭਰਾ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਦਾ ਆ ਕੇ ਵੇਖ ਲਵੇ ਅਗਲਾ ਹੁਣ ਆਪਾਂ ਹਨਾ, ਵੀ ਜਿਹਦੇ ਪਸੰਦ ਆਊਗੀ।
ਆ ਕੇ ਦੇਖ ਲਵੇ, ਹਾਂਜੀ ਹਾਂਜੀ, ਜਿਹਦੇ ਪਸੰਦ ਆਊ।
ਠੀਕ ਆ, ਤੇ ਅੱਗੇ ਸੱਜਣੋ ਇਹ 911 ਖੜਾ ਤੇ ਇਹ ਜਾਣਾ ਬਾਹਰ ਮੋਡੀਫਾਈ ਹੋ ਕੇ, ਇਹਦਾ ਨਾ ਕਨੈਕਟ ਕਰ ਲਿਓ, ਕਿਉਂਕਿ ਇਹ ਬਾਹਰ ਜਿਹੜੇ ਭਰਾ ਆਪਣੇ ਵਸਦੇ ਆ ਤੇ ਉਹਨਾਂ ਨੇ ਮੋਡੀਫਾਈ ਕਰਕੇ ਇਹਨੂੰ ਬਾਹਰ ਲੈ ਕੇ ਜਾਣਾ ਸੱਜਣੋ। ਤੇ ਅੱਗੇ ਆ ਜਿਹੜਾ ਟਰਾਲੀ ਲਾ ਲਿਓ, ਟਰਾਲਾ ਇਹ ਕਿੰਨੇ ਕਿੰਨੇ ਫੁੱਟਾ ਜੀ?
ਇਹ ਟਰਾਲਾ 13-7 ਆ ਜੀ, ਬਿਲਗੇ ਦਾ ਬਣਿਆ ਹੋਇਆ।
13-7 ਕਿੱਥੋਂ ਦਾ ਬਣਿਆ?
ਬਿਲਗੇ ਦਾ, ਬਿਲਗੇ ਦਾ।
ਬੜਾ ਤਕੜਾ ਲੋਹਾ ਲੱਗਾ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਇਹ ਜੈਕ ਤੋਂ ਤਾਂ ਬਿਨਾਂ ਹੀ ਆ, ਬਿਨਾਂ ਜੈਕ ਤੋਂ, ਤੇ ਸਿੰਗਲ ਟਾਇਰ ਆ,
ਹਾਂਜੀ, ਬਿਨਾਂ ਜੈਕ ਤੋਂ ਆ ਜੀ। ਹਾਂਜੀ, ਸਿੰਗਲ ਟਾਇਰ, ਟਾਇਰ ਨਵੇਂ ਪਾਏ ਸੀ।
ਟਾਇਰ ਨਵੇਂ ਪਾਏ ਆ, ਹੈ ਸਿੰਗਲ ਟਾਇਰ ਆ, ਟੂਲ ਟਾਲ ਬੜਾ ਤਕੜਾ ਲੱਗਾ, ਤੇ ਫਰਸ਼ ਫੁਰਸ਼ ਵਧੀਆ ਜੀ।
ਹਾਂ, ਹੈ ਸਿੰਗਲ। ਹਾਂਜੀ ਹਾਂਜੀ। ਵਧੀਆ, ਪੂਰਾ ਵਧੀਆ ਫਰਸ਼ ਆ ਜੀ।
ਹਾਂ ਫਰਸ਼ ਓਕੇ ਆ ਸੱਜਣੋ, ਜਮਾਂ ਸਾਫ਼ ਲੱਗੀ ਹੋਈ ਆ।
ਹਾਂਜੀ ਹਾਂਜੀ।
ਤੇ 13-7 ਦਾ ਤੇ ਵੈੱਡ ਵੁੱਡ ਲੱਗਿਆ ਵਿਆ ਹਨਾ, ਓਕੇ ਰਿਪੋਰਟ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਪੂਰਾ ਬੈੱਡ ਘੈਂਟ ਲੱਗਾ ਜੀ। ਹਾਂਜੀ।
ਇਹਦੀ ਡਿਮਾਂਡ ਕੀ ਰੱਖਾਂਗੇ ਜੀ?
ਇਹ ਡਿਮਾਂਡ 160 ਕਰਦੇ ਆ ਜੀ।
1,60,000 ਰੁਪਈਆ ਇਹਦੀ ਡਿਮਾਂਡ ਕਰਦੇ ਆ।
ਹਾਂਜੀ, ਜਿਹੜਾ ਹਾਂਜੀ ਵੀਡੀਓ ਦੇਖ ਕੇ ਆਊਗਾ, ਫੁੱਲ ਮਾਣ ਕਰ ਦਾਂਗੇ ਜੀ।
ਜਿਹੜਾ ਸੱਜਣ ਵੀਡੀਓ ਵੇਖ ਕੇ ਆ ਗਿਆ ਉਹਦਾ ਫੁੱਲ ਮਾਨ ਕਰਾਂਗੇ ਹਨਾ। ਤੇ ਬਾਕੀ ਟਰਾਲਾ ਬਹੁਤ ਘੈਂਟ ਬਣਿਆ ਸੱਜਣੋ, ਬੜਾ ਟੌਪ ਦਾ ਲੋਹਾ ਲੱਗਾ ਹੋਇਆ।
ਹਾਂਜੀ ਹਾਂਜੀ।
ਬਾਕੀ ਤੁਸੀਂ ਆ ਕੇ ਵੇਖ ਲੈਣਾ, ਕਿਉਂਕਿ ਤੁਹਾਡੀ ਪਸੰਦ ਤੇ ਗੱਲ ਬਣਨੀ ਆ।
ਹਾਂਜੀ ਹਾਂਜੀ।
ਸਾਡਾ ਕੰਮ ਜਿੰਨਾ ਕੁ ਅਸੀਂ ਵੀਡੀਓ 'ਚ ਤੁਹਾਨੂੰ ਵਿਖਾ ਦੇਣੀ ਚੀਜ਼। ਤੇ ਸੱਜਣੋ, ਆਹ ਚੈੱਕ ਕਰ ਲਓ, ਡਰੋਲੀ ਭਾਈ ਦੀ ਬਣੀ ਹੋਈ ਆਲੂ ਬੀਜਣ ਵਾਲੀ ਮਸ਼ੀਨ। ਤੇ ਇਹ ਵੀ ਮਹਾਰਾਜ ਜੀ ਓਕੇ ਰਿਪੋਰਟ ਚਾਲੂ ਆ ਨਾ?
ਹਾਂਜੀ, ਚੱਲਦੀ ਆ ਜੀ, ਬੀਜੇ ਆਲੂ।
ਬੀਜੇ ਆਲੂ ਹਨਾ?
ਹਾਂਜੀ, ਹਾਂਜੀ।
ਬਾਕੀ ਇਹ ਤਾਂ ਮੇਰੇ ਹਿਸਾਬ ਨਾਲ ਕਿਤੇ ਨੇੜੇ ਤੇੜੇ ਹੀ ਖਰੀਦੀ ਲੱਗਦੀ ਆ।
ਹਾਂ, ਥੋੜਾ ਚਿਰ ਹੀ ਹੋਇਆ ਜੀ ਖਰੀਦੀ ਸੀ।
ਹਨਾ?
ਹਾਂਜੀ, ਹਾਂਜੀ।
ਵੀ ਮੰਨ ਲਓ ਰੰਗ ਰੁੰਗ ਵਧੀਆ ਪਿਆ ਇਹਦਾ।
ਹਾਂ, ਵਧੀਆ ਰੰਗ।
ਥੋੜਾ ਜਿਹਾ ਹਜੇ ਬਾਹਰ ਬੂਰ ਪਈ ਆ ਤੇ ਜੇ ਅੰਦਰ ਅੰਦਰ ਹੋ ਜੇ ਤੇ ਓਕੇ ਰਿਪੋਰਟ ਸੀ, ਹਨਾ?
ਹਾਂ, ਹਾਂ, ਬਹੁਤ ਵਧੀਆ ਸੀਗੀ।
ਠੀਕ ਆ, ਵੀ ਆਲੂ ਬੀਜਣ ਵਾਲੀ ਕੰਪਲੀਟ, ਅਗਲਾ ਚਲਾ ਕੇ ਚੈੱਕ ਕਰਕੇ ਲੈ ਲੇ।
ਹਾਂ, ਚੈੱਕ ਕਰਕੇ ਲੈ ਜੀ।
ਫਾਲੇ ਫੂਲੇ ਟੌਪਸ ਕਲਾਸ ਹੀ ਪਿਆ ਸਾਰਾ ਕੰਮ, ਹਨਾ?
ਹਾਂਜੀ, ਹਾਂਜੀ।
ਠੀਕ ਆ, ਇਹਦੀ ਡਿਮਾਂਡ ਕੀ ਰੱਖਾਂਗੇ ਜੀ?
ਇਹਦਾ 25,000 ਆ ਜੀ।
ਇਹਦਾ 25,000 ਰੁਪਈਆ।
ਹਾਂਜੀ, ਹਾਂਜੀ।
ਤੇ ਬਾਕੀ ਮੌਕੇ ਤੇ ਛੋਟ ਛੱਪਾ।
ਛੋਟ ਹੋ ਜੂ, ਵੀਡੀਓ ਦੇਖ ਕੇ ਆਊ, ਘੱਟ ਕਰ ਦਾਂਗੇ।
ਠੀਕ ਆ, ਓਕੇ, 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 25,000 ਰੁਪਈਆ।
ਹਾਂਜੀ, ਹਾਂਜੀ।
ਤੇ ਪੱਟਣ ਵਾਲੀ ਦੀ ਸੀ 45,000।
ਹਾਂਜੀ, ਹਾਂਜੀ।
ਠੀਕ ਆ, ਤੇ ਆ ਜਾਓ ਤੁਹਾਨੂੰ ਹੁਣ ਜਾਂ ਉਹ ਵੀ ਕੈਮਰਾ ਮਾਰ ਕੇ ਵਿਖਾਈਏ। ਮੈਂ ਵੀ ਫੋਨ ਪਿੰਜਰਾ ਵੀ ਪਿਆ ਇੱਕ ਸੱਜਣੋ। ਤੇ ਆ ਆ ਗਏ ਸੱਜਣੋ ਜਿਹੜੇ ਇਸ ਵੇਲੇ ਗਰੇਵਾਲ ਸਾਹਿਬ ਕੋਲੇ ਪਸ਼ੂ ਆ। ਮੱਝ ਖੜੀ ਆ, ਗਊ ਸਾਹੀਵਾਲ ਖੜੀ ਆ, ਇੱਕ ਆ ਸ਼ਾਇਦ ਕੱਟਾ ਜਾਂ ਕੱਟੀ, ਇਹ ਵੀ ਪੁੱਛ ਲੈਨੇ ਆ ਗਰੇਵਾਲ ਤੋਂ। ਇੱਕ ਆ ਵੱਛੀ ਆ। ਤੇ ਗਰੇਵਾਲ ਸਾਹਿਬ, ਇਹ ਕੱਟੇ ਦੀ ਕੀ ਡਿਟੇਲ?
M29 ਦਾ ਜੀ ਇਹ ਕੱਟਾ।
ਓਕੇ।
ਹਰਿਆਣੇ ਚੋਂ ਮੈਂਹ ਲੈ ਕੇ ਆਂਦੀ ਸੀ, ਉਹਦਾ ਕੱਟਾ ਜੀ।
ਹਰਿਆਣੇ ਚੋਂ ਮੈਂਹ ਲੈ ਕੇ ਆਂਦੀ ਸੀ, ਉਹਦਾ ਕੱਟਾ M29 ਦਾ। ਇਹਦੀ ਉਮਰ ਕਿੰਨੀ ਹੋ ਗਈ ਜੀ?
ਇਹ ਹੋ ਗਿਆ ਜੀ, ਇਹ 14 ਮਹੀਨੇ ਦਾ ਜੀ।
14 ਮਹੀਨਿਆਂ ਦਾ ਹੋ ਗਿਆ। ਪਿੱਛੋਂ ਮਾੜਾ ਜਿਹਾ ਗਰੇਵਾਲ ਸਾਹਿਬ ਐ ਨੂੰ ਕਰਿਓ। ਵੇਖੋ ਸੱਜਣੋ, ਹਾਈਟ ਹੁਈਟ ਤੇ ਮੰਨ ਲਓ ਵੀ M29 ਦਾ ਬਾਈ ਹਰੀ ਕਹਿੰਦੇ ਤੇ ਹਰਿਆਣੇ ਵਾਲੀ ਝੋਟੀ, ਬੜਾ ਪਲਿਆ ਸੰਭਿਆ, ਵੱਡੇ ਢਾਂਚੇ ਦਾ ਕੱਟਾ ਜੇ ਲੱਭਦੇ ਸੀ ਤਾਂ ਗਰੇਵਾਲ ਸਾਹਿਬ ਦਾ ਨੰਬਰ ਆ ਜਿਹੜਾ ਸੱਜਣੋ ਸਕਰੀਨ ਤੇ ਚੱਲੀ ਜਾਂਦਾ, ਤੇ ਕਨੈਕਟ ਕਰਿਓ। ਤੇ ਇਹਦਾ ਰੇਟ ਫਿਰ ਕੀ ਰੱਖਾਂਗੇ ਜੀ?
ਇਹਦਾ ਰੇਟ ਦੇ ਦਾਂਗੇ ਜੀ, 1 ਲੱਖ ਦਾ ਦੇ ਦਾਂਗੇ।
1 ਲੱਖ ਰੁਪਈਏ ਦਾ ਦੇ ਦਾਂਗੇ ਜੇ ਕੋਈ ਭੈਣ ਭਰਾ ਆ ਗਿਆ। ਠੀਕ ਆ, ਧੰਨਵਾਦ। ਤੇ ਗਰੇਵਾਲ ਸਾਹਿਬ, ਆ ਮੈਂਹ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਇਹ ਮੈਂਹ ਨੂੰ ਹੋ ਗਏ 2 ਮਹੀਨੇ ਹੋ ਗਏ ਸੂਈ ਨੂੰ।
2 ਮਹੀਨੇ ਸੂਈ ਨੂੰ ਹੋ ਗਏ। ਮਗਰ ਕੱਟਾ ਕਿ ਕੱਟੀ?
ਕੱਟਾ ਜੀ।
ਮਗਰ ਵੇਖਿਓ, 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 ਡਰ ਗਈ। ਇੱਧਰ ਆ ਜਾਓ। ਮਗਰ ਇਹਦੇ ਕੱਟਾ?
ਹਾਂਜੀ।
ਓਕੇ, ਦੁੱਧ ਕਿੰਨਾ ਜੀ?
ਦੁੱਧ ਹੈਗਾ 14 ਕਿਲੋ ਜੀ।
14 ਕਿਲੋ ਦੁੱਧ ਕਰਮਾਂ ਵਾਲੀ ਕੋਲੇ, ਹੈਨਾ?
ਹਾਂਜੀ।
ਤੇ ਇਹ ਹਰਿਆਣੇ ਚੋਂ ਖਰੀਦੀ ਸੀ?
ਹਰਿਆਣੇ ਚੋਂ ਜੀ।
ਠੀਕ ਆ, ਸੱਜਰ ਮੈਂਹ ਦਾ ਚੰਗਾ ਦੁੱਧ ਨਹੀਂ 15 16?
ਹਾਂ, 17 ਕਿਲੋ ਦਿੰਦੀ, 18।
17 18 ਕਿਲੋ। ਤੇ ਗਰੇਵਾਲ ਸਾਹਿਬ, ਇਹਦਾ ਰੇਟ ਫਿਰ ਕਰਨਾ ਮੈਂਹ ਦਾ ਜੀ?
ਫੋਨ ਤੇ ਕਰ ਲਾਂਗੇ ਜੀ।
ਇਹਦਾ ਰੇਟ ਫੋਨ ਤੇ ਕਰ ਲਈਏ?
ਹਾਂਜੀ, ਹਾਂਜੀ, ਫੋਨ ਤੇ ਕਰ ਲਾਂਗੇ।
ਠੀਕ ਆ, ਬਾਕੀ ਜਿਵੇਂ ਤੁਸੀਂ ਕਹਿੰਦੇ ਮਾੜੀ ਜਿਹੀ ਗੱਲਬਾਤ ਕਿਸੇ ਰਿਸ਼ਤੇਦਾਰ ਨਾਲ ਵੀ ਚੱਲੀ ਜਾਂਦੀ ਆ, ਵੀ ਉਹ ਕਹਿੰਦੇ ਸੀ ਪਸ਼ੂ ਸਾਰੇ ਅਸੀਂ ਲੈ ਜਾਵਾਂਗੇ, ਹਨਾ?
ਹਾਂਜੀ, ਕਹਿੰਦੇ ਸੀ ਰਿਸ਼ਤੇਦਾਰ ਪਸ਼ੂ ਅਸੀਂ ਲੈ ਕੇ ਜਾਣੇ ਮੱਝ।
ਅੱਛਾ, ਠੀਕ ਆ। ਓਕੇ, ਓਕੇ। ਤੇ ਬਾਕੀ ਜੇ ਕਿਸੇ ਨੇ ਖਰੀਦਣੇ ਆ ਤੇ ਆਪਣੇ ਨਾਲ ਇਹਨਾਂ ਬਾਰੇ ਸੰਪਰਕ ਕਰ ਲੇ।
ਹਾਂਜੀ, ਹਾਂਜੀ।
ਆਹ ਜਾਨਵਰਾਂ ਤੇ ਵੀ ਤੁਹਾਨੂੰ ਮੈਂ ਕੈਮਰਾ ਫੋਕਸ ਕਰਤਾ ਤੇ ਗਰੇਵਾਲ ਸਾਹਿਬ ਨਾਲ ਸੰਪਰਕ ਕਰ ਲਿਓ। ਸਾਰੀਆਂ ਚੀਜ਼ਾਂ ਡਿਟੇਲ ਚ ਵਿਖਾਤੀਆਂ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਬੁਲਾ ਦਈਏ ਫਤਿਹ ਗਰੇਵਾਲ ਸਾਹਿਬ?
ਬੁਲਾ ਦਿਓ ਜੀ ਫਤਿਹ ਬਸ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।